ਹੁਣ ਮੈਂ ਤੁਹਾਨੂੰ ਦੱਸਦਾ, ਸਰਸੇ ਵਾਲੇ ਦੀ ਜੇ ਜ਼ਮਾਨਤ ਹੋਈ ਹੈ ਨਾ ਬਾਈ, ਉਹਦਾ ਕੋਈ ਆਗੂ ਨਹੀਂ ਹੈਗਾ। ਸਰਸੇ ਵਾਲਾ ਆਪ ਹੀ ਆਗੂ ਆ, ਉਹਦਾ ਆਪ ਹੀ ਪੰਥ ਹੈ, ਉਹਦਾ ਆਪ ਹੀ ਧਰਮ ਹੈ। ਤੇ ਸਾਡੇ ਪੰਥ ਦੇ ਵਿੱਚ ਕੋਈ ਕਹਿੰਦਾ ਜੀ ਮੈਂ ਟਕਸਾਲੀ ਹਾਂ ਜੀ, ਕੋਈ ਕਹਿੰਦਾ ਮੈਂ ਨਾਨਕਸਰੀ ਹਾਂ ਜੀ, ਕੋਈ ਕਹਿੰਦਾ ਮੈਂ ਨੀਲਧਾਰੀ। ਅਕਾਲੀ ਦਲ ਬਦਨਾਮ ਕਰਕੇ ਰੱਖਦਾ, ਕਦੇ ਕਿਸੇ ਨਾਮ ਅਕਾਲੀ ਫੂਲਾ ਸਿੰਘ ਦੇ ਨਾਂ ਤੋਂ ਜਾਣਿਆ ਜਾਂਦਾ ਸੀ ਅਕਾਲੀ ਦਲ। ਉਹ ਅਕਾਲੀ ਦਲ ਅਕਾਲੀ ਦਲ ਅੱਜ ਗੱਲ ਕਰਦਾ। ਅਕਾਲੀ ਦਲ ਸ- ਅੱਜ ਵੀਹ ਸਾਲ ਜਦੋਂ ਰਿਹਾ, ਉਦੋਂ ਨਹੀਂ ਗੱਲ ਕੀਤੀ, ਬੰਦੀ ਸਿੰਘ ਉਦੋਂ ਛੁਡਾ ਲੈਂਦੇ। ਰਵਨੀਤ ਬਿੱਟੂ ਨੂੰ ਜਿਹੜੇ ਵੋਟਾਂ ਪਾਉਂਦੇ ਆ, ਪਹਿਲਾਂ ਤਾਂ ਉਹਨਾਂ ਦੇ ਲਾਹਨਤ ਆ।
ਇਹ ਰਾਹ ਦੇ ਵਿੱਚ ਪੱਗਾਂ ਵਾਲੇ ਲੋਕਾਂ ਨੇ ਜੱਫੀਆਂ ਪਾ ਪਾ ਕੇ ਤਸਵੀਰਾਂ ਵੀ ਤਾਂ ਸਾਡੇ ਲੋਕਾਂ ਨੇ ਖਿਚਾਈਆਂ ਨਾ।
ਭਾਜੀ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣਿਆਂ ਯਾਰਾਂ ਤੋਂ। ਵੀ ਕਿਸੇ ਟਾਈਮ ਕਿਸੇ ਨੇ ਕਿਹਾ ਸੀ, "तुम मुझे खून दो, हम तुम्हें आज़ादी देंगे।" ਕਹਿੰਦਾ, "तुम ਮੇਰਾ ਸਾਥ ਦੋ, ਮੈਂ तुम्हें ਹਿੰਦੂ ਰਾਸ਼ਟਰ ਦੂੰਗਾ।" ਯਾਰ, ਤੁਸੀਂ ਉਹਨੂੰ ਜ਼ੈਡ ਫੋਰ ਦੀ ਸਿਕਿਉਰਿਟੀ ਦੇ ਰੱਖੀ ਹੈ। ਜੇ ਅਸੀਂ ਆ ਕੇ ਗੱਲ ਕਰਦੇ ਹਾਂ ਹੱਕਾਂ ਦੀ, ਤੁਸੀਂ ਸਾਨੂੰ ਅੰਦਰ ਕਰ ਦਿੰਦੇ ਹੋ ਯਾਰ। ਜ਼ਮਾਨਤ ਹੀ ਨਹੀਂ ਹੁੰਦੀ ਭਾਜੀ। ਅੱਜ ਜੇ ਮੈਨੂੰ ਉੱਥੇ ਕੋਈ ਪੁੱਛੇ ਨਾ ਵੀ ਤੂੰ ਖਾਲਿਸਤਾਨ ਦੀ ਗੱਲ ਕਰਦਾ ਹੈ ਜਾਂ ਨਹੀਂ ਕਰਦਾ, ਮੈਂ ਜਵਾਬ ਨਹੀਂ ਦਊਂਗਾ। ਪਹਿਲਾਂ ਮੈਂ ਕਹੂੰਗਾ, ਮੇਰੇ ਨਾਲ ਮੋਰਚੇ ਤੇ ਚੱਲ, ਆਪਾਂ ਫਿਰ ਗੱਲ ਕਰਾਂਗੇ। ਸਰੂਪ ਰੱਖਣ ਨਾਲ ਗੁੱਸਾ ਤੁਸੀਂ ਕਰੋਗੇ, ਸਰੂਪ ਰੱਖਣ ਨਾਲ, ਗਾਤਰੇ ਪਾਉਣ ਨਾਲ, ਲੰਬੇ ਚੋਲੇ ਪਾਉਣ ਨਾਲ ਕੁਝ ਨਹੀਂ ਹੁੰਦਾ। ਤੁਹਾਨੂੰ ਵੀ ਪਤਾ ਕੀ ਹੁੰਦਾ। ਗੁਰੂ ਨਾਨਕ ਸਾਹਿਬ ਨੇ ਬਾਣੀ ਦੇ ਵਿੱਚ ਲਿਖਤਾ, "ਗਲੀ ਜਿਨਾ ਜਪ ਮਾਲੀਆਂ, ਲੋਟੇ ਹੱਥ ਨਪੱਗ, ਹਰ ਕੇ ਸੰਤ ਨਾ ਆਖੀਏ ਬਾਨਾਰਸ ਕੇ ਠੱਗ।" ਤੇ ਉਹਨਾਂ ਠੱਗਾਂ ਤੋਂ ਤਾਂ ਅਸੀਂ ਅੱਜ ਤੱਕ ਆਜ਼ਾਦ ਨਹੀਂ ਹੋਏ। ਟਿਕਟੋਕ ਤੇ ਸਟਾਰ ਬਣਦਾ, ਮੇਰੀਆਂ ਵੀ ਬਹੁਤ ਵੀਡੀਓ ਪਈਆਂ, ਅਸੀਂ ਵੀ ਨੱਚਦੇ ਆਂ। ਸਾਨੂੰ ਪਤਾ ਅਸੀਂ ਕੰਜਰ ਬਣਨਾ ਮਨਜ਼ੂਰ ਮਨਜ਼ੂਰ ਹੈ ਸਾਨੂੰ, ਪਰ ਅਸੀਂ ਇਹ ਗੱਲ ਨਹੀਂ ਕਦੇ ਵੀ ਆ ਕੇ ਕਰ ਸਕਦੇ। ਹੁਣ ਤੁਸੀਂ ਜੇ ਗੱਲ ਕਰੋ, ਅ, ਸਿੰਗਰ ਬੈਠੇ ਹੋਮਲੈਂਡ 'ਚ, ਛੱਬੀ ਜਨਵਰੀ ਨੂੰ ਬਾਈ ਤਾਂ ਉੱਥੋਂ ਅ, ਬਾਈ ਜੀ ਹੁਣੀ ਸਾਰੇ ਸੀਗੇ।
ਨਿਕਲੇ ਨਿਕਲੇ ਨਹੀਂ।
ਸਭ ਨਿਕਲੇ, ਕੋਈ ਬਾਹਰ ਆਇਆ ਬਾਈ? ਕੋਈ ਨਹੀਂ ਆਇਆ। ਉਹਨਾਂ ਨੂੰ ਪਤਾ ਨਹੀਂ ਯਾਰ ਬੰਦੀ ਸਿੰਘ ਕੌਣ ਹੈ। ਤੇ ਟਰੈਕਟਰਾਂ ਦੇ ਟਰੈਕਟਰਾਂ ਦੇ ਅੱਗੇ ਨਿਸ਼ਾਨ ਸਾਹਿਬ ਲਾ ਕੇ, ਨੀਲੇ ਤੇ ਪੀਲੇ, ਸੰਤ ਜਰਨੈਲ ਸਿੰਘ ਜੀ ਦੀ ਪਿੱਛੇ ਫੋਟੋ ਲਾ ਕੇ, ਵੀਰ ਮੇਰਾ ਇੱਥੇ ਆ ਕੇ ਗੇੜੀਆਂ ਨਾ ਮਾਰਿਆ ਕਰੋ। ਥ੍ਰੀ ਬੀ ਟੂ ਦੇ ਵਿੱਚ ਮੇਰੇ ਵਰਗੇ ਕੰਜਰ ਚੰਗੇ ਲੱਗਦੇ ਆ, ਸਿਰ ਤੇ ਪੱਗਾਂ ਬੰਨ੍ਹ ਕੇ ਤੁਸੀਂ ਟਰੈਕਟਰਾਂ ਤੇ ਜਲੂਸ ਕੱਢਦੇ ਚੰਗੇ ਨਹੀਂ ਲੱਗਦੇ। ਸਭ ਇੱਕੋ ਹੀ ਆ ਭਾਜੀ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ। ਸਭ ਅਸੀਂ ਇੱਕੋ ਹੀ ਆ ਭਾਜੀ, ਇੱਕੋ ਹੀ ਖੂਨ ਆ ਸਾਡੇ ਸਾਰਿਆਂ ਦੇ ਵਿੱਚ। ਪਰ ਹਿੰਦੂ ਧਰਮ ਦਾ ਬੰਦਾ ਇਹ ਗੱਲ ਕਹਿ ਕੇ ਗਿਆ, ਯਾਰ ਤੁਸੀਂ ਤਾਂ ਬੰਦੀ ਸਿੰਘ ਰਿਹਾ ਕਰਾ ਲਓਗੇ। ਪਰਸੋਂ ਹੋ ਰਹੇ ਹੋ ਦੋ ਟਰੈਕਟਰ, ਅੱਗੇ ਨੀਲਾ ਨਿਸ਼ਾਨ ਸਾਹਿਬ ਹੈ, ਪੀਲਾ ਨਿਸ਼ਾਨ ਸਾਹਿਬ ਹੈ, ਪਿੱਛੇ ਸੰਤਾਂ ਦੀ ਤਸਵੀਰ ਲੱਗੀ ਹੈ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ, ਉੱਚੀ ਉੱਚੀ ਗਾਣੇ ਲੱਗੇ ਨੇ। ਗਾਣੇ ਕਿਹੜੇ? ਚਲੋ ਆਹੀ ਲੱਗੇ ਵੀ ਪੰਥ ਆਜ਼ਾਦ ਕਰਾਉਣਾ ਜਾਂ ਜਿੱਦਾਂ ਵੀ ਇਹ ਗਾਣੇ ਲੱਗੇ ਆ। ਪਰ ਵੀਰ ਮੇਰੇ, ਇੱਥੇ ਰੇਸਾਂ ਦੇ ਰਹੇ ਹੋ ਯਾਰ, ਇਹ ਕਿੱਥੋਂ ਦਾ ਕਾਨੂੰਨ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਲੱਗਿਆ ਹੋਇਆ। ਇਹਦਾ ਇਸ ਟਾਈਮ ਕੋਈ ਵੀ ਸੰਚਾਲਕ ਨਹੀਂ ਹੈਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਲੱਗਿਆ। ਸੱਤ ਤਰੀਕ ਤੋਂ, ਜਦੋਂ ਤੋਂ ਸੁਹਾਣੇ ਤੋਂ ਸਟਾਰਟ ਹੋਇਆ, ਅਸੀਂ ਉੱਥੇ ਹੀ ਹੁੰਨੇ ਆ ਵੀਰ ਮੇਰਿਆ। ਤੇ ਇਹ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹਦਾ ਕੋਈ ਇੱਕ ਆਗੂ ਨਹੀਂ ਹੈਗਾ। ਉਰੇ ਜੇ ਇਕੱਠ ਕਿਉਂ ਨਹੀਂ ਹੁੰਦਾ? ਮੈਂ ਇੱਕ ਮਿਹਣਾ ਮਾਰਿਆ ਸੀ ਬਾਈ, ਮੈਂ ਅੱਜ ਵੀ ਤੁਹਾਡੇ ਚੈਨਲ ਤੋਂ ਮਿਹਣਾ ਮਾਰਦਾ, ਜੇ ਕਿਸੇ ਨੇ ਸੁਣਿਆ ਹੋਵੇ ਤਾਂ ਮੈਂ ਦੁਬਾਰਾ ਫੇਰ ਕਹਿਣਾ, ਉਰੇ ਬਾਈ ਪ੍ਰਧਾਨਗੀ ਦੀ ਤੇ ਜਥੇਦਾਰੀ ਦੀ ਲੜਾਈ ਹੈ ਨਹੀਂ। ਉਰੇ ਪੈਸਾ ਨਹੀਂ ਬਣਨਾ, ਉਰੇ ਕਿਸੇ ਦਾ ਨਾਂ ਨਹੀਂ ਬਣਨਾ। ਉਰੇ ਕਿਸੇ ਬਾਈ ਇਹ ਨਹੀਂ ਕਹਿੰਦਾ ਵੀ ਮੈਂ ਕਰਾਇਆ, ਕਿਸੇ ਦਾ ਨਾਂ ਨਹੀਂ ਹੋਣਾ। ਇਸ ਕਰਕੇ ਅਸੀਂ ਇਕੱਠੇ ਨਹੀਂ ਹੋ ਸਕਦੇ। ਹੁਣ ਮੈਂ ਤੁਹਾਨੂੰ ਦੱਸਦਾ, ਸਰਸੇ ਵਾਲੇ ਦੀ ਜੇ ਜ਼ਮਾਨਤ ਹੋਈ ਹੈ ਨਾ ਬਾਈ, ਉਹਦਾ ਕੋਈ ਆਗੂ ਨਹੀਂ ਹੈਗਾ। ਸਰਸੇ ਵਾਲਾ ਆਪ ਹੀ ਆਗੂ ਆ, ਉਹਦਾ ਆਪ ਹੀ ਪੰਥ ਹੈ, ਉਹਦਾ ਆਪ ਹੀ ਧਰਮ ਹੈ। ਤੇ ਸਾਡੇ ਪੰਥ ਦੇ ਵਿੱਚ ਕੋਈ ਕਹਿੰਦਾ ਜੀ ਮੈਂ ਟਕਸਾਲੀ ਹਾਂ ਜੀ, ਕੋਈ ਕਹਿੰਦਾ ਮੈਂ ਨਾਨਕਸਰੀ ਹਾਂ ਜੀ, ਕੋਈ ਕਹਿੰਦਾ ਮੈਂ ਨੀਲਧਾਰੀ ਹਾਂ, ਕੋਈ ਕਹਿੰਦਾ ਫਲਾ- ਫਲਾਣਾ, ਕੋਈ ਕਹਿੰਦਾ ਫਲਾਣਾ। ਧਰਮ ਗੁਰੂ ਨਾਨਕ ਸਾਹਿਬ ਨੇ ਇੱਕੋ ਚਲਾਇਆ ਸੀਗਾ ਤੇ ਅੱਜ ਜਥੇਬੰਦੀਆਂ ਸੌ ਹੋਣੀਆਂ ਆਪਣੇ ਧਰਮ ਦੇ ਵਿੱਚ।
ਅਸੀਂ ਇਕੱਠੇ ਨਹੀਂ ਹੁੰਦੇ ਇੱਕ ਨਿਸ਼ਾਨ ਦੇ ਥੱਲੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਸ਼ਹਾਦਤ ਹੋ ਗਈ, ਰੋਲਾ ਪਾਉਂਦਿਆਂ ਦੀ ਵੀ ਇਕੱਠੇ ਹੋ ਜਾਓ, ਅਸੀਂ ਉਦੋਂ ਵੀ ਨਹੀਂ ਹੋਏ, ਅਸੀਂ ਹੁਣ ਵੀ ਨਹੀਂ ਹੋਣਾ। ਮੈਂ ਤੁਹਾਨੂੰ ਸਾਫ਼ ਗੱਲ ਦੱਸਦਾ, ਜੇ ਤੁਸੀਂ ਕਰਦੇ ਹੋ ਕਿਸਾਨੀ, ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸੁਣ ਰਿਹਾ ਸੀ, ਤੁਹਾਨੂੰ ਮੈਂ ਇਕੱਠਾ ਹੀ ਜਵਾਬ ਦਿੰਦਾ। ਜੇ ਤੁਸੀਂ ਕਹਿੰਦੇ ਹੋ ਕਿਸਾਨੀ ਮੋਰਚੇ ਦੇ ਵਿੱਚ ਆਪਾਂ ਇਕੱਠੇ ਹੋਏ ਆ, ਸਾਰਿਆਂ ਨੇ ਆਪਾਂ ਕਿਸਾਨੀ ਮੋਰਚਾ ਜਿੱਤ ਲਿਆ, ਬਾਈ ਉਦੋਂ ਸਾਨੂੰ ਡਰ ਸੀ ਸਾਡੇ ਢਿੱਡ ਦੀ ਲੜਾਈ ਹੈ, ਭੁੱਖੇ ਮਰ ਜਾਂਗੇ। ਅੱਜ ਸਾਨੂੰ ਇਹ ਨਹੀਂ ਸਮਝ ਆਉਂਦੀ ਯਾਰ ਇਹ ਸਾਡੇ ਵਜੂਦ ਦੀ ਲੜਾਈ ਹੈ।
ਗੁਰੂ ਨਾਲ ਪਿਆਰ ਨਹੀਂ ਫਿਰ ਜਿਹੜੇ ਲੋਕਾਂ ਨੂੰ ਜਿਹੜੇ ਆਉਂਦੇ ਨਹੀਂ।
ਬਾਈ ਗੁਰੂ ਨਾਲ ਪਿਆਰ ਉਹਨਾਂ ਨੂੰ ਹੋ ਸਕਦਾ, ਅਸੀਂ ਉਹਨਾਂ ਤੇ ਬਲੇਮ ਨਹੀਂ ਲਾ ਸਕਦੇ, ਸਾਨੂੰ ਕਿਸੇ ਦੀ ਮਨ ਦੀ ਸ਼ੰਕਾ ਨਹੀਂ ਪਤਾ। ਪਰ ਮੇਨ ਦਾ ਮੇਨ ਗੱਲ ਇਹ ਹੈ ਵੀ ਉਦੋਂ ਸਾਡੇ ਮਨਾਂ ਦੇ ਵਿੱਚ ਇਹ ਪਾਇਆ ਗਿਆ ਵੀ ਇਹ ਸਾਡੀ ਜ਼ਮੀਨਾਂ ਦੀ ਤੇ ਸਾਡੀ ਢਿੱਡ ਦੀ ਲੜਾਈ ਹੈ, ਗਰੀਬ ਹੋ ਜਾਂਗੇ, ਕੰਗਾਲ ਹੋ ਜਾਂਗੇ, ਜੁੱਤੀਆਂ ਪੈਣਗੀਆਂ, ਕਰਾਂਗੇ ਕੀ? ਉਦੋਂ ਸਾਨੂੰ ਇਹ ਸਮਝਾਇਆ ਗਿਆ। ਅੱਜ ਜੇ ਸਾਨੂੰ ਇਹ ਸਮਝਾਇਆ ਜਾਵੇ, ਜੇ ਜਗਾਇਆ ਜਾਵੇ ਨਾ ਵੀ ਬਾਈ ਇਹ ਤਾਂ ਤੁਹਾਡੀ ਇਨਸਾਨੀਅਤ ਤੇ ਵਜੂਦ ਦੀ ਲੜਾਈ ਹੈ। ਗੁਰੂ ਨਾਨਕ ਸਾਹਿਬ ਨੇ ਜਿਹੜਾ ਸਿੱਖੀ ਦਾ ਬੂਟਾ ਲਾ ਕੇ ਮਾਨਵਤਾ ਦੀ ਗੱਲ ਕੀਤੀ ਹੈ, ਨੌਵੇਂ ਪਾਤਸ਼ਾਹ ਨੇ ਸਿੱਖੀ ਅਧਿਕਾਰਾਂ ਵਾਸਤੇ ਜਾਂ ਨੌਵੇਂ ਪਾਤਸ਼ਾਹ ਨੇ ਇਨਸਾਨੀਅਤ ਦੇ ਵਾਸਤੇ ਸ਼ਹੀਦੀ ਦਿੱਤੀ ਵੀ ਤੁਹਾਡਾ ਧਰਮ ਮੈਂ ਬਚਾਉਣਾ, ਤੁਹਾਡੇ ਧਰਮ ਵਾਸਤੇ ਬਲੀ ਮੈਂ ਦਿੰਦਾ। ਮਹਾਰਾਜ ਨੌਵੇਂ ਪਾਤਸ਼ਾਹ ਨੇ ਸ਼ਹੀਦੀ ਦੇਤੀ, ਦਸਵੇਂ ਪਾਤਸ਼ਾਹ ਨੇ ਸਰਬੰਸ ਵਾਰਤਾ। ਮੰਨਦੇ ਹੋ ਮਨੁੱਖੀ ਅਧਿਕਾਰਾਂ ਵਾਸਤੇ ਅਸੀਂ ਨਹੀਂ ਇਕੱਠੇ ਹੋ ਸਕਦੇ, ਅਸੀਂ ਹੋਣਾ ਹੀ ਨਹੀਂ ਇਕੱਠੇ।
ਤੁਹਾਨੂੰ ਇਹ ਗੱਲਾਂ ਸਮਝ ਆ ਗਈਆਂ, ਤੁਹਾਨੂੰ ਕਿੱਥੋਂ ਆਈਆਂ, ਬਾਕੀਆਂ ਨੂੰ ਕਿਉਂ ਨਹੀਂ ਆ ਰਹੀਆਂ?
ਬਾਈ ਜੀ ਮੈਂ ਤੁਹਾਨੂੰ ਦੱਸਦਾ, ਜੇ ਮੈਂ ਤੁਹਾਡੇ ਨਾਲ ਗੱਲ ਕਰਾਂ, ਭਾਨਾ ਵੀਰ ਵੀ ਹੈ, ਅਸੀਂ ਸਾਰੇ ਜਣੇ ਸ਼ੁਰੂ ਤੋਂ ਮੋਰਚੇ 'ਚ ਜਾਂਦੇ ਆ, ਚਾਹੇ ਉੱਥੇ ਕੋਈ ਵੀ ਆਉਂਦਾ, ਚਾਹੇ ਧਾਮੀ ਸਾਹਿਬ ਆਏ, ਚਾਹੇ ਦਾਦੂਵਾਲ ਸਾਹਿਬ ਆਏ, ਅਸੀਂ ਉੱਥੇ ਹੀ ਹੁੰਨੇ ਆ। ਮੇਨ ਗੱਲ ਉਦੋਂ ਕੀ ਹੋਈ ਸੀ, ਅਸੀਂ ਸਵਾਲ ਪੁੱਛੇ ਸੀ, ਅਸੀਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਸੀ ਵੀ ਦਾਦੂਵਾਲ ਸਾਹਿਬ ਨਿਰਾਸ਼ਤਾ ਲੱਗੀ ਨੌਜਵਾਨੀ ਨੂੰ ਪਹਿਲੇ ਧਰਨਿਆਂ ਤੋਂ, ਸਾਰੀਆਂ ਛੱਡੋ, ਕੀ ਇਹ ਧਰਨਾ ਦੁਬਾਰਾ ਦੁਬਾਰਾ ਤੋਂ ਨਿਰਾਸ਼ਤਾ ਵਿੱਚ ਜਾਊਗਾ? ਨੌਜਵਾਨੀ ਇੱਥੇ ਫੇਰ ਇਕੱਠੀ ਹੋਊਗੀ ਜੇ ਉਹਨਾਂ ਨੂੰ ਸਮਝਾਇਆ ਜਾਵੇ ਵੀ ਭਾਈ ਇਹ ਗੁਰੂ ਗ੍ਰੰਥ ਸਾਹਿਬ ਦਾ ਮੋਰਚਾ ਹੈ, ਇਨਸਾਨੀਅਤ ਦਾ ਮੋਰਚਾ ਹੈ, ਭਾਈ ਜਗਤਾਰ ਸਿੰਘ ਹਵਾਰਾ ਦੀ ਸਰ ਦੇ ਦੇ ਕਰਕੇ ਲੱਗਿਆ ਜਾਂ ਹੋਰ ਵੀ ਸਾਡੇ ਬੰਦੀ ਸਿੰਘਾਂ ਦੇ ਕਰਕੇ ਲੱਗਿਆ, ਜਿਨ੍ਹਾਂ ਦੇ ਸਾਨੂੰ ਨਾਂ ਵੀ ਨਹੀਂ ਪਤਾ, ਉਹਨਾਂ ਦੇ ਕਰਕੇ ਲੱਗਿਆ। ਹੁਣ ਅੱਜ ਮਨ ਦੇ ਵਿੱਚ ਸ਼ੰਕਾ ਮੇਰੇ ਜਾਂ ਵੀਰ ਦੇ ਜਾਂ ਕਿਸੇ ਹੋਰ ਦੇ ਵੀ ਹੋ ਸਕਦੀ ਹੈ ਵੀ ਉੱਥੇ ਪ੍ਰਧਾਨਗੀ ਦੀ ਲੜਾਈ ਕਿਉਂਕਿ ਹੁੰਦੀ ਹੈ ਬਾਈ, ਪੈਸੇ ਦੀ ਲੜਾਈ ਹੁੰਦੀ ਹੈ। ਮੰਡ ਸਾਹਿਬ ਕੱਲ ਮੈਂ ਇੱਕ ਗੱਲ ਸੁਣ ਲਿਆ, ਤੜਵਾਲਾ ਤਲਵਾੜਾ ਸਾਹਿਬ ਕਹਿੰਦੇ ਵੀ ਖਾਨੇ ਅਠਾਈ ਲੱਖ ਰੁਪਈਆ ਆ ਕੇ ਮੇਰੇ ਕੋਲ ਪਿਆ, ਬਾਈ ਲੱਖ ਰੁਪਈਆ ਸੌਰੀ ਹਨਾ, ਵੀ ਮੰਡ ਸਾਹਿਬ ਕਹਿੰਦੇ ਮੇਰੇ ਕੋਲ ਪਿਆ।
ਬਾਈ ਲੱਖ
ਉਹਨਾਂ ਨੇ ਬੜੀ ਸੋਹਣੀ ਗੱਲ ਕਹੀ ਵੀ ਮੰਡ ਸਾਹਿਬ ਨੀਵੇਂ ਹੋ ਕੇ ਆ ਜਾਓ, ਸੰਗਤ ਦੇ ਵਿੱਚ ਬਹਿ ਕੇ ਗੱਲ ਕਰੋ। ਜਗਤਾਰ ਸਿੰਘ ਜੀ ਹਵਾਰਾ ਜੀ ਦੇ ਪਿਤਾ ਤੇ ਵਕੀਲ ਸਾਹਿਬ ਜੀ ਇੱਕੋ ਗੱਲ ਕਹਿੰਦੇ ਆ, ਜਿਹਨੂੰ ਪੰਥ ਪ੍ਰਵਾਨ ਨਹੀਂ ਕਰਦਾ, ਜਿਹਦੇ ਤੋਂ ਨੌਜਵਾਨੀ ਖਫਾ ਹੈ, ਉਹ ਨੀਵੇਂ ਆ ਕੇ ਸੰਗਤ 'ਚ ਬਹਿ ਜਾਓ।
ਹਾਂ, ਬਿਲਕੁਲ ਮਾਫ ਕਰ ਦੇਣਗੇ।
ਬੋਲਣ ਦਾ ਹੱਕ ਕਿਸੇ ਨੂੰ ਨਹੀਂ, ਨੀਵੇਂ ਹੋ ਕੇ ਸੰਗਤ 'ਚ ਬਹਿ ਜਾਓ, ਸੰਗਤ ਮਾਫ ਕਰਦੀ ਹੈ। ਉਹ ਯਾਰ ਦਸਵੇਂ ਪਾਤਸ਼ਾਹ ਨੇ ਤਾਂ ਜਿਹੜੇ ਬਦਾਵਾ ਪਾੜ ਕੇ ਗਏ ਸੀ ਮਹਾਂ ਸਿੰਘ, ਹੁਣ ਇਹਨਾਂ ਨੂੰ ਗਲ ਨਾਲ ਲਾ ਲਿਆ ਸੀ, ਹੈ ਗੱਲ ਉਹਨਾਂ ਨੂੰ ਲਾ ਲਿਆ ਸੀ।
ਗੱਲ ਕਰ ਰਹੇ ਆ ਕੇ ਉੱਥੇ ਪ੍ਰਧਾਨਗੀ ਕਰਦੇ ਨੇ।
ਅਸੀਂ ਉਹਨੇ ਪਤਾ ਕੀ ਸੋਚ ਕੇ ਆ ਬਾਈ, ਉੱਥੇ ਜੇ ਮੈਂ ਜਾਊਂਗਾ ਮੇਰਾ ਨਾਂ ਹੋਊਗਾ, ਉੱਥੇ ਮੈਂ ਜਾਊਂਗਾ ਮੈਨੂੰ ਬਾਹਰੋਂ ਪੈਸਾ ਆਊਗਾ, ਉੱਥੇ ਜੇ ਮੈਂ ਜਾਊਂਗਾ ਦਸ ਬੰਦੇ ਲੈ ਕੇ ਲਾ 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 ਹੋ ਜੂਗੀ, ਫਲਾਣਾ ਆ ਗਿਆ, ਫਲਾਣਾ ਪੰਥ ਦਾ ਬਹੁਤ ਦਰਦ ਰੱਖਦਾ। ਬਾਈ ਦਰਦ ਕਹਿਣ ਨਾਲ ਨਹੀਂ ਰੱਖਿਆ ਜਾਂਦਾ। ਜੇ ਅੱਜ ਮੈਂ ਮੋਨਾ ਘੋਨਾ ਉਰੇ ਖੜ ਕੇ ਗੱਲ ਕਰਦਾ ਨਾ, ਵੀਰ ਮੇਰੇ ਬਹੁਤ ਕਹਿਣਗੇ ਯਾਰ ਤੂੰ ਕਿੱਡਾ ਸਿੱਖ ਹੈ। ਮੈਂ ਸਿੱਖ ਨਹੀਂ ਵੀਰੇ, ਇਨਸਾਨੀਅਤ ਰੱਖਦਾ, ਮੈਂ ਦਿਲ ਦੇ ਵਿੱਚ ਇਨਸਾਨੀਅਤ ਰੱਖਦਾ। ਜੇ ਅੰਦਰ ਬੰਦੀ ਸਿੰਘ ਬੈਠੇ ਆ ਨਾ ਯਾਰ, ਉਹਨਾਂ ਨੂੰ ਛੱਡੋ ਵੀ ਉਹ ਸਿੱਖ ਹੈ, ਤੁਸੀਂ ਇਹ ਸੋਚ ਕੇ ਛਡਾ ਲਓ ਵੀ ਉਹ ਇਨਸਾਨ ਬੈਠੇ ਆ ਯਾਰ। ਨੌਵੇਂ ਪਾਤਸ਼ਾਹ ਨੇ ਜੇ ਜਾ ਕੇ ਆਪਦਾ ਬਲਿਦਾਨ ਦਿੱਤਾ ਸੀ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਹੈ, ਗੱਲ ਇਹ ਹੈ ਭਾਜੀ ਵੀ ਅੱਜ ਜੇ ਅਸੀਂ ਕਹਿੰਦੇ ਨਾ ਸੈਂਟਰ ਦੇ ਨਾਲ, ਸੈਂਟਰ ਦੇ ਨਾਲ ਸਾਡੇ ਬਹੁਤ ਵਿੱਚ ਲੋਕ ਨੇ। ਮੈਂ ਸ਼ੁਰੂ ਤੋਂ ਇੱਕ ਗੱਲ ਕਹਿਣਾ, ਤੁਹਾਨੂੰ ਵੀ ਕੌੜੀ ਲੱਗੂ ਸਾਰਿਆਂ ਨੂੰ ਤੇ ਵੀਰ ਮੇਰਿਆਂ ਨੂੰ, ਜਿਹੜੇ ਸਾਡੇ ਸੈਂਟਰ ਦੇ ਨਾਲ ਭਾਈਵਾਲਤਾ ਰੱਖਦੇ ਆ, ਸਾਨੂੰ ਵੀ ਪਤਾ ਕੌਣ ਆ ਤੇ ਤੁਹਾਨੂੰ ਵੀ ਪਤਾ ਕੌਣ ਆ। ਉਹਨਾਂ ਨੂੰ ਜਾ ਕੇ ਗੱਲ ਕਰਨੀ ਚਾਹੀਦੀ ਵੀ ਸਾਡੇ ਭਰਾ ਯਾਰ ਉੱਥੇ ਧਰਨੇ ਤੇ ਬੈਠੇ ਤਾਂ ਤੁਸੀਂ ਕਰਦੇ ਕੀ ਹੋ? ਪਰ ਨਹੀਂ, ਉਹ ਕਦੇ ਕਾਂਗਰਸ ਪਿੱਛੇ ਲੱਗ ਜਾਂਦੇ ਆ, ਉਹ ਕਦੇ ਅਕਾਲੀਆਂ ਪਿੱਛੇ ਲੱਗ ਜਾਂਦੇ ਆ। ਉਰੇ ਇਕੱਠੇ ਹੋਣਾ ਤਾਂ ਕੋਈ ਹੁੰਦਾ ਨਹੀਂ। ਅਕਾਲੀ ਦਲ ਬਦਨਾਮ ਕਰਕੇ ਰੱਖਦਾ, ਕਦੇ ਕਿਸੇ ਨਾਮ ਅਕਾਲੀ ਫੂਲਾ ਸਿੰਘ ਦੇ ਨਾਂ ਤੋਂ ਜਾਣਿਆ ਜਾਂਦਾ ਸੀ ਅਕਾਲੀ ਦਲ। ਉਹ ਅਕਾਲੀ ਦਲ ਅਕਾਲੀ ਦਲ ਅੱਜ ਗੱਲ ਕਰਦਾ। ਅਕਾਲੀ ਦਲ ਸ- ਅੱਜ ਵੀਹ ਸਾਲ ਜਦੋਂ ਰਿਹਾ, ਉਦੋਂ ਨਹੀਂ ਗੱਲ ਕੀਤੀ। ਬੰਦੀ ਸਿੰਘ ਉਦੋਂ ਛਡਾ ਲੈਂਦੇ, ਬੰਦੀ ਸਿੰਘ ਉਦੋਂ ਛਡਾ ਲੈਂਦੇ।
ਬਿਲਕੁਲ।
ਤਾਮਲਾ ਨੇ ਆਪਦੇ ਬੰਦੇ ਛਡਾ ਲਏ ਯਾਰ। ਪ੍ਰਧਾਨ ਮੰਤਰੀ ਰਾਜੀਵ ਗਾਂਧੀ, ਰਾਜੀਵ ਗਾਂਧੀ ਸੀਗਾ ਭਾਜੀ ਉਹ, ਉਹਦੇ ਕਾਤਲ ਛੁੱਟ ਗਏ ਯਾਰ, ਇਹ ਤਾਂ ਫਿਰ ਮੁੱਖ ਮੰਤਰੀ ਦੇ ਸੀਗੇ। ਬੱਤੀ ਬੱਤੀ ਸਾਲ ਕਿਹੜੀ ਸਜ਼ਾ ਹੁੰਦੀ ਹੈ ਯਾਰ?
ਪਰ ਪਰ ਅ, ਰਵਨੀਤ ਬਿੱਟੂ ਦੀ ਗੱਲ ਪਹਿਲਾਂ ਵੀ ਮੈਂ ਸਵਾਲ ਕੀਤਾ ਸੀ, ਉਹ ਕਹਿੰਦੇ ਕਿ ਇਹ ਤਾਂ ਅ, ਦਰਿੰਦੇ ਆ, ਦਰਿੰਦੇ ਖੂਨ ਪੀਣੇ ਆ, ਇਹ ਤਾਂ ਜੇ ਬਾਹਰ ਆ ਗਏ ਤਾਂ ਲੋਕਾਂ ਦਾ ਖੂਨ ਪੀਣਗੇ। ਤੁਸੀਂ ਕਿਹਨਾਂ ਦੀ ਹਮਾਇਤ 'ਚ ਬਹਿ ਗਏ?
ਭਾਜੀ, ਜੇ ਉਹ ਖੂਨ ਪੀਣੇ ਆ, ਮੰਨ ਲਿਆ, ਚਲੋ ਉਹਨਾਂ ਦੀ ਇੱਕ ਗੱਲ ਮੰਨਦੇ ਆ, ਤੁਸੀਂ ਉਹ ਗੱਲ ਕਹਿੰਦੇ ਹੋ, ਚਲੋ ਤੁਹਾਨੂੰ ਪ੍ਰਵਾਨ, ਪਰ ਰਵਨੀਤ ਬਿੱਟੂ ਨੂੰ ਜਿਹੜੇ ਵੋਟਾਂ ਪਾਉਂਦੇ ਆ, ਪਹਿਲਾਂ ਤਾਂ ਉਹਨਾਂ ਦੇ ਲਾਹਨਤਾਂ ਸਿੱਖ ਧਰਮ ਦੇ ਹੋ ਕੇ ਯਾਰ ਸਾਡਾ ਘਾਣ ਕੀਤਾ। ਸਾਨੂੰ ਅੱਜ ਤੱਕ ਚੁਰਾਸੀ ਦਾ ਇਨਸਾਫ ਮਿਲਿਆ? ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਉਦੋਂ ਉਦੋਂ ਦਰਿੰਦੇ ਕਿੱਥੇ ਗਏ? ਟਾਈਟਲਰ ਦਰਿੰਦਾ ਯਾਰ, ਉਹਦਾ ਤੁਸੀਂ ਕੀ ਕਰ ਲਿਆ? ਤੁਸੀਂ ਉਹਨੂੰ ਆਪਦੇ ਟਾਈਟਲਰ ਨੂੰ ਦਰਿੰਦਾ ਕਿਉਂ ਨਹੀਂ ਕਹਿੰਦੇ? ਰਾਹੁਲ ਗਾਂਧੀ ਇੱਥੇ ਆਉਂਦਾ, ਰਾਹੁਲ ਗਾਂਧੀ ਇੱਥੇ ਆਉਂਦਾ, ਪੰਜਾਬ ਜਾ ਕੇ ਮਾਫੀ ਮੰਗਦਾ, ਦਰਬਾਰ ਸਾਹਿਬ ਪੱਗ ਬੰਨ੍ਹ ਕੇ ਨਤਮਸਤਕ ਹੁੰਦਾ, ਉਹੀ ਜਾ ਕੇ ਸ਼੍ਰੀਨਗਰ ਕਹਿੰਦਾ ਮੇਰੀ ਦਾਦੀ ਨੇ ਸ਼ਹੀਦੀ ਦਿੱਤੀ ਹੈ। ਇਹ ਕਿੱਥੋਂ ਦੀ ਪ੍ਰਵਾਨਤਾ ਹੋਈ?
ਪਰ ਇੱਥੇ ਰਾਹ ਦੇ ਵਿੱਚ ਪੱਗਾਂ ਵਾਲੇ ਲੋਕਾਂ ਨੇ ਜੱਫੀਆਂ ਪਾ ਪਾ ਕੇ ਤਸਵੀਰਾਂ ਵੀ ਤਾਂ ਸਾਡੇ ਲੋਕਾਂ ਨੇ ਖਿਚਾਈਆਂ ਨਾ।
ਭਾਜੀ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣਿਆਂ ਯਾਰਾਂ ਤੋਂ। ਬਾਈ, ਜੇ ਲੱਕੜ ਨੂੰ ਕੱਟਦੇ ਆ ਨਾ, ਕੁਹਾੜੀ ਲੋਹੇ ਦੀ ਹੁੰਦੀ ਹੈ ਤੇ ਦਸਤਾ ਲੱਕੜ ਦਾ ਹੁੰਦਾ। ਰੌਣਾ ਲੱਕੜ ਨੂੰ ਉਦੋਂ ਆਉਂਦਾ ਜਦੋਂ ਕੁਹਾੜੀ ਵਿੱਚ ਕੁਹਾੜੀ 'ਚ ਲੱਕੜ ਦਾ ਦਸਤਾ ਹੁੰਦਾ। ਸਾਨੂੰ ਵੱਢਿਆ ਨਾ, ਸਾਨੂੰ ਆਪਣਿਆਂ ਨੇ ਵੱਢਿਆ ਤੇ ਸਾਡੇ ਆਪਣਿਆਂ ਨੇ ਇਨਸਾਫ ਨਹੀਂ ਦਵਾਇਆ, ਇਹ ਸਾਰਿਆਂ ਨੂੰ ਪਤਾ ਹੈ। ਜੇ ਤੁਸੀਂ ਕਹੋ ਮੈਨੂੰ ਕਿਵੇਂ ਪਤਾ, ਬਾਈ ਪੜ੍ਹਦੇ ਆ, ਸੁਣਦੇ ਆ, ਸਭ ਕੁਝ ਪਤਾ, ਅੱਗੇ ਤਾਂ ਨਹੀਂ ਆਉਂਦੇ। ਉਦੋਂ ਵੀ ਮੈਂ ਇੱਕ ਗੱਲ ਕਹੀ ਸੀ, ਸਾਡੇ ਮਨਾਂ ਦੇ ਵਿੱਚ ਡਰ ਸਾਰਿਆਂ 'ਚ ਪੈਦਾ ਕੀਤਾ ਹੋਇਆ ਕਿ ਜੇ ਅੱਗੇ ਜਾ ਕੇ ਬੋਲੋਗੇ ਪਰਚਾ ਪਾਵਾਂਗੇ, ਖਾਲਿਸਤਾਨੀ ਦਾ ਟੈਗ ਲਾਵਾਂਗੇ, ਅੰਦਰ ਕਰ ਦਿਆਂਗੇ, ਸਾਰੀ ਜ਼ਿੰਦਗੀ ਟਾੜਾ ਲਾ ਕੇ ਛੱਡ ਦਿਆਂਗੇ। ਤੁਹਾਡੇ ਬੰਦੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਯਾਰ, ਤੁਹਾਡੇ ਥਾਪੜੇ ਦੇ ਨਾਲ ਕਰਦੇ ਆ। ਉਹ ਇੱਕ ਬਾਗੇਸ਼ਵਰ ਧਾਮ ਵਾਲਾ ਬਾਬਾ ਹੈ ਹੈ ਹੁਣ ਸੰਗਤਾਂ ਨੂੰ ਅ, ਜਿਹੜੇ ਵਿੱਚ ਬੋਲਦੇ ਆ ਬਹੁਤ ਮਿਰਚਾਂ ਲੱਗਣਗੀਆਂ। ਉਹ ਯਾਰ ਉਹ ਸ਼ਰੇਆਮ ਕਹਿੰਦਾ ਵੀ ਕਿਸੇ ਟਾਈਮ ਕਿਸੇ ਨੇ ਕਿਹਾ ਸੀ तुम मुझे खून दो, हम तुम्हें आज़ादी देंगे, ਕਹਿੰਦਾ तुम मेरा साथ दो, मैं तुम्हें ਹਿੰਦੂ ਰਾਸ਼ਟਰ ਦੂੰਗਾ। ਯਾਰ ਤੁਸੀਂ ਉਹਨੂੰ ਜ਼ੈਡ ਫੋਰ ਦੀ ਸਿਕਿਉਰਿਟੀ ਦੇ ਰੱਖੀ ਹੈ। ਜੇ ਅਸੀਂ ਆ ਕੇ ਗੱਲ ਕਰਦੇ ਹਾਂ ਹੱਕਾਂ ਦੀ, ਤੁਸੀਂ ਸਾਨੂੰ ਅੰਦਰ ਕਰ ਦਿੰਦੇ ਹੋ ਯਾਰ।
ਯੂਏਪੀਏ ਦੇ ਪਰਚੇ।
ਜ਼ਮਾਨਤ ਹੀ ਨਹੀਂ ਹੁੰਦੀ ਭਾਜੀ, ਜ਼ਮਾਨਤ ਹੀ ਨਹੀਂ ਹੁੰਦੀ। ਇਸੇ ਕਰਕੇ ਨੌਜਵਾਨੀ 'ਚ ਡਰ ਸੀਗਾ, ਉਹ ਡਰ ਕੱਢਣਾ ਵੀ ਬਹੁਤ ਜ਼ਰੂਰੀ ਹੈ। ਤੇ ਜਿਹੜੇ ਸੰਵਿਧਾਨ 'ਚ ਲਿਖਿਆ ਕਿ ਤੁਸੀਂ ਖਾਲਿਸਤਾਨ ਦੀ ਗੱਲ ਕਰ ਸਕਦੇ ਹੋ, ਅੱਜ ਜੇ ਮੈਨੂੰ ਉੱਥੇ ਕੋਈ ਪੁੱਛੇ ਨਾ ਵੀ ਤੂੰ ਖਾਲਿਸਤਾਨ ਦੀ ਗੱਲ ਕਰਦਾ ਹੈ ਜਾਂ ਨਹੀਂ ਕਰਦਾ, ਮੈਂ ਜਵਾਬ ਨਹੀਂ ਦਊਂਗਾ। ਪਹਿਲਾਂ ਮੈਂ ਕਹੂੰਗਾ ਮੇਰੇ ਨਾਲ ਮੋਰਚੇ ਤੇ ਚੱਲ, ਆਪਾਂ ਫਿਰ ਗੱਲ ਕਰਾਂਗੇ। ਉੱਥੇ ਖਾਲਿਸਤਾਨੀ ਨਹੀਂ ਬੈਠੇ। ਜੇ ਅਸੀਂ ਬਾਈ ਅ, ਇੱਕ ਗੱਲ ਯਾਦ ਰੱਖਿਓ, ਜੇ ਕਿਤੇ ਕੋਈ ਬਾੜ ਆ ਗਈ, ਜੇ ਤੇ ਕੋਈ ਸੰਕਟ ਆ ਗਿਆ, ਜੇ ਉੱਥੇ ਲੰਗਰ ਲਾਉਣਾ ਤਾਂ ਅਸੀਂ ਚੰਗੇ ਆ, ਅਸੀਂ ਸਿੱਖ ਆਂ ਤੇ ਅਸੀਂ ਖਾਲਸੇ ਆ। ਤੇ ਜੇ ਅਸੀਂ ਚੀਨ ਦੇ ਬਾਰਡਰ ਤੇ ਸ਼ਹੀਦੀਆਂ ਦੇਣੀਆਂ, ਅਸੀਂ ਤਾਂ ਵੀ ਸਿੰਘ ਆ, ਅਸੀਂ ਤਾਂ ਵੀ ਖਾਲਸੇ ਆ। ਜੇ ਕਿਸਾਨੀ ਮੋਰਚੇ 'ਚ ਜਾ ਕੇ ਜਦੋਂ ਤੱਕ ਮੋਦੀ ਨਹੀਂ ਝੁਕਿਆ, ਜਦੋਂ ਤੱਕ ਮੋਦੀ ਨਹੀਂ ਝੁਕਿਆ, ਉਦੋਂ ਤੱਕ ਅਸੀਂ ਖਾਲਿਸਤਾਨੀ ਸੀਗੇ, ਆਤੰਕਵਾਦੀ ਸੀ। ਜਦੋਂ ਮੋਦੀ ਝੁਕਿਆ ਸੀ, ਕਿਸਾਨ ਹੈ। ਅੱਜ ਜਿਹੜੇ ਇੱਥੇ ਬਾਈ ਬੈਠੇ ਆ, ਇਹ ਆਪਦੀਆਂ ਮੰਗਾਂ ਮਨ- ਮਨਾਉਣ ਵਾਸਤੇ ਬੈਠੇ ਆ ਤੇ ਖਾਲਿਸਤਾਨੀ ਆ। ਜਦੋਂ ਇਹਨਾਂ ਦੀ ਮੰਗਾਂ ਮੰਨੀਆਂ ਗਈਆਂ, ਕਿਸਾਨ ਹੋ ਜਾਣਗੇ।
ਹਮੇਸ਼ਾ।
ਤੁਸੀਂ ਕੀ ਸਮਝਦੇ ਹੋ ਵੀ ਸਾਡੀ ਨੌਜਵਾਨੀ ਦੇ ਵਿੱਚ ਜਾਗਰੂਕਤਾ ਆ ਕਿਉਂ ਨਹੀਂ ਸਕੀ? ਕਿਹੜੇ ਪ੍ਰਚਾਰ ਦੀ ਉਹ ਕਮੀ ਰਹਿ ਗਈ? ਜਿਹੜਾ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ, ਭਾਵੇਂ ਤੁਸੀਂ ਆਪ ਵੀ ਕਹਿ ਰਹੇ ਹੋ, ਮੈਂ ਵੀ ਤੁਹਾਨੂੰ ਦੇਖ ਕੇ ਹੈਰਾਨ ਹਾਂ ਕਿ ਤੁਸੀਂ ਜੋ ਗੱਲ ਕਰ ਰਹੇ ਹੋ ਤੁਹਾਡਾ ਸਰੂਪ ਉਦਾਂ ਦਾ ਨਹੀਂ, ਐਕਸਪੈਕਟ ਨਹੀਂ ਕੀਤੀ ਜਾਂਦੀ ਗੱਲ, ਪਰ ਤੁਹਾਡੇ ਕੋਲ ਇਹ ਗੱਲਾਂ ਹੋਣ ਦੇ ਬਾਵਜੂਦ ਇੱਕ ਤੁਹਾਡੇ ਕੋਲ ਗੱਲ ਆ, ਪਰ ਬਾਕੀ ਨੌਜਵਾਨਾਂ ਕੋਲ ਇਹ ਗੱਲ ਕਿਉਂ ਨਹੀਂ? ਕਿੱਥੇ ਕਮੀ ਰਹਿੰਦੀ ਆ?
ਬਾਕੀ ਨੌਜਵਾਨਾਂ ਕੋਲ ਬਾਈ ਪਤਾ ਸਾਰਿਆਂ ਨੂੰ ਹੀ ਆ।
ਹੂੰ
ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਅੱਜ ਉਰੇ ਅੱਜ ਤੁਸੀਂ ਥ੍ਰੀ ਵੀ ਟੂ ਆਏ ਹੋ।
ਨਹੀਂ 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 ਪਤਾ ਨਹੀਂ ਹੈਗਾ, ਮੈਂ ਤੈਨੂੰ ਗੱਲ ਆ ਮੈਂ ਤੈਨੂੰ ਗੱਲ ਆ।
ਇੱਕ ਮਿੰਟ ਭਾਨੇ ਵੀਰ, ਮੈਂ ਜਿਹੜੀ ਗੱਲ ਕਰਨਾ ਚਾਹੁੰਦਾ, ਸੌਰੀ ਮੇਰੇ ਤੋਂ ਵੱਡਾ, ਥ੍ਰੀ ਵੀ ਟੂ ਦੇ ਵਿੱਚ ਆਏ ਆ ਨਾ ਬਾਈ, ਉਰੇ ਸਾਰੇ ਜਿੰਨੇ ਇੱਥੇ ਸਾਰੇ ਪੱਗਾਂ ਵਾਲੇ ਫਿਰਦੇ ਆ, ਚਾਹੇ ਮੇਰੇ ਵਰਗੇ ਮੋਨੇ ਕੋਨੇ ਫਿਰਦੇ ਆ, ਹਰੇਕ ਨੂੰ ਪੁੱਛ ਲਓ ਬਈ ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਹਰੇਕ ਹੀ ਕਹੂਗਾ ਲੱਗਾ। ਸੌਆਂ ਚੋਂ ਜੇ ਦਸਾਂ ਨੂੰ ਪੁੱਛੋਗੇ ਜਾਣੇ ਆ, ਦਸ ਕਹਿਣਗੇ ਜਾਣੇ, ਨੱਬੇ ਕਹਿੰਦੇ ਨਹੀਂ ਬਾਈ ਅਸੀਂ ਉਰੇ ਗੇੜੀ ਮਾਰਨ ਤਾਂ ਆ ਸਕਦੇ ਆ। ਹੁਣ ਬਾਈ ਕਿਸੇ ਨੂੰ ਘੋਲ ਕੇ ਨਹੀਂ ਪਿਆਇਆ ਜਾ ਸਕਦਾ ਕਿਸੇ ਨੂੰ। ਅੱਜ ਬਾਈ YouTube ਦਾ ਜ਼ਮਾਨਾ, ਅੱਜ Instagram ਦਾ ਜ਼ਮਾਨਾ, ਮੈਨੂੰ ਕਿਹੜਾ ਕੋਈ ਘਰੇ ਆ ਕੇ ਪੜ੍ਹਾ ਕੇ ਗਿਆ ਯਾਰ? ਮੈਂ ਵੀ ਤਾਂ ਸਿੱਖ ਧਰਮ ਨੂੰ ਫੋਲੋ ਕਰਕੇ ਸਿੱਖਿਆ, ਮੈਂ ਪੰਜਾਬੀਆਂ ਦਾ ਮੁੰਡਾ, ਮੇਰੇ ਕਿਹੜਾ ਯਾਰ, ਮੈਂ ਕਿਹੜਾ ਕੋਈ ਹਿਸਟਰੀ ਦੀ ਬੁੱਕ ਪੜ੍ਹ ਲਈ, ਮੈਂ ਕਿਹੜਾ ਕੋਈ ਹਿਸਟਰੀ ਦੀ ਬੁੱਕ ਪੜ੍ਹ ਲਈ। ਪਰ ਜਿੱਥੇ ਤੁਹਾਡੇ ਵਰਗਾ ਕੋਈ ਵੀਰ ਗੱਲ ਕਰਦਾ ਨਾ, ਉੱਥੇ ਜ਼ਰੂਰ ਜਾਈਦਾ। ਸਾਨੂੰ ਪਤਾ ਲੱਗਾ ਸੱਤ ਤਰੀਕ ਨੂੰ ਮੋਰਚਾ ਲੱਗਣਾ, ਅਸੀਂ ਜ਼ਰੂਰ ਗਏ, ਅਸੀਂ ਹਜੇ ਵੀ ਜਾਂਦੇ ਆ। ਕਿਉਂ? ਉਹ ਸਾਡੇ ਹੱਕਾਂ ਦੀ ਗੱਲ ਹੈ, ਨੌਜਵਾਨੀ ਨੂੰ ਘੋਟ ਕੇ ਅੰਦਰ ਨਹੀਂ ਪਿਆਇਆ ਜਾਂਦਾ। ਹਾਂ, ਇਹ ਜ਼ਰੂਰ ਗੱਲ ਹੈ, ਸਾਨੂੰ ਸਾਡੀਆਂ ਸ਼ਹੀਦੀਆਂ ਤੋਂ, ਸਾਨੂੰ ਸਾਡੀਆਂ ਕੁਰਬਾਨੀਆਂ ਤੋਂ ਦੂਰ ਕੀਤਾ ਗਿਆ, ਸਿੱਖ ਪੰਥ ਨੂੰ ਹੋਰੇ ਹੋਰ ਹੀ ਝੰਜੜਾਂ 'ਚ ਜੋੜਤਾ, ਹੋਰ ਹੀ ਪੁੱਠੇ ਪਾਸੇ ਪਾਤਾ, ਫੂਟ ਡਾਲੋ ਰਾਜ ਕਰੋ ਵਾਲਾ ਕੰਮ ਹੋ ਗਿਆ। ਵੀ ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਤੁਸੀਂ ਵਾਰਸ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵਾਰਸ ਹੋ, ਜੇ ਇਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਸਾਹਿਬਜ਼ਾਦਾ ਅਜੀਤ ਸਿੰਘ ਦੇ ਵਾਰਸ ਹੋ, ਤੇ ਇਹ ਖਰਾਬ ਕਰਨਗੇ, ਇਹਨਾਂ ਨੂੰ ਹੋਰ ਹੀ ਝੰਜੜਾਂ 'ਚ ਪਾ ਕੇ ਰੱਖ ਦਿਓ। ਅੱਜ ਮੇਰੇ ਵਰਗਾ ਟਿਕਟੋਕ ਤੇ ਸਟਾਰ ਬਣਦਾ, ਮੇਰੀਆਂ ਵੀ ਬਹੁਤ ਵੀਡੀਓ ਪਈਆਂ, ਅਸੀਂ ਵੀ ਨੱਚਦੇ ਆਂ, ਸਾਨੂੰ ਪਤਾ ਅਸੀਂ ਕੰਜਰ ਬਣਨਾ ਮਨਜ਼ੂਰ ਹੈ ਸਾਨੂੰ, ਪਰ ਅਸੀਂ ਇਹ ਗੱਲ ਨਹੀਂ ਕਦੇ ਵੀ ਆ ਕੇ ਕਰ ਸਕਦੇ। ਹੁਣ ਤੁਸੀਂ ਜੇ ਗੱਲ ਕਰੋ, ਸਿੰਗਰ ਬੈਠੇ ਹੋਮਲੈਂਡ 'ਚ, ਛੱਬੀ ਜਨਵਰੀ ਨੂੰ ਬਾਈ ਉੱਥੋਂ ਬਾਈ ਜੀ ਹੁਣੀ ਸਾਰੇ ਸੀਗੇ ਉੱਥੇ, ਸਭ ਨਿਕਲੇ, ਕੋਈ ਬਾਹਰ ਆਇਆ ਬਾਈ?
ਨਿਕਲੇ ਨਿਕਲੇ ਨਹੀਂ, ਹੂੰ
ਕੋਈ ਨਹੀਂ ਆਇਆ। ਉਹਨਾਂ ਨੂੰ ਪਤਾ ਨਹੀਂ ਯਾਰ ਬੰਦੀ ਸਿੰਘ ਕੌਣ ਹੈ। ਹਿੰਮਤ ਸੰਧੂ ਆਇਆ, ਇੱਕ ਦੋ ਸਿੰਗਰ ਹੋਰ ਆਏ, ਬੱਬੂ ਮਾਨਵੀਰ ਵੀ ਆਇਆ। ਅਸੀਂ ਸਾਰਿਆਂ ਦੀ ਹਮਾਇਤ ਕਰਦੇ ਹਾਂ ਕਿ ਉਹ ਜਵਾਨੀ ਨੂੰ ਉਹ ਨਹੀਂ ਜਗਾ ਸਕਦੇ, ਪਰ ਸਾਨੂੰ ਸਿਰਫ ਇਹ ਕਹਿ ਇਹ ਇਹ ਕਿਹਾ ਜਾਂਦਾ ਵੀ ਫਲਾਣੀ ਦਾ ਲੱਕ ਇਦਾਂ ਦਾ, ਫਲਾਣੀ ਇਦਾਂ ਦੀ, ਫਲਾਣੀ ਉਦਾਂ ਦੀ, ਇਹ ਸਾਨੂੰ ਸਿਖਾਇਆ ਜਾਂਦਾ। ਇਹ ਇਹ ਸਾਡੇ ਤੇ ਵੀ ਹੈ, ਸਾਡੇ ਤੇ ਵੀ ਡਿਪੈਂਡ, ਅਸੀਂ ਸੁਣਨਾ ਕਿਹਨੂੰ। ਕਿਉਂ ਨਾ ਯਾਰ ਤੁਸੀਂ ਸਿੰਗਰਾਂ ਦਾ ਬਾਈਕਾਟ ਕਰੋ ਜਿਹੜੇ ਆਏ ਨਹੀਂ ਯਾਰ। ਚੰਡੀਗੜ੍ਹ ਘਰ 'ਚ ਬੈਠੇ, ਉਹਨਾਂ ਦੇ ਘਰੇ ਧਰਨਾ ਲੱਗਾ ਯਾਰ, ਦੂਰੋਂ ਥੋੜੀ ਆਉਣਾ। ਦਿੱਲੀ ਬਹੁਤ ਦੂਰ ਸੀ, ਦਿੱਲੀ ਤਾਂ ਤੁਸੀਂ ਚਲੇ ਗਏ, ਦਿੱਲੀ ਜਾਂਦੇ ਰਹੇ ਆ ਸਿੰਗਰ, ਤੇ ਇਹ ਤਾਂ ਤੁਹਾਡੇ ਘਰੇ ਧਰਨਾ ਲੱਗਾ ਯਾਰ। ਨੌਜਵਾਨੀ ਨੂੰ ਇੱਕ ਆਈਡਲ ਹੁੰਦਾ ਬਈ, ਆਈਡਲ ਜਗਾ ਸਕਦਾ, ਪਰ ਸਾਡੇ ਅੱਜ ਆਈਡਲ ਹੈ ਨਹੀਂ। ਸਾਨੂੰ ਪੰਥ ਨੂੰ ਆਗੂ ਵੀ ਹੈ ਨਹੀਂ, ਸਾਡੇ ਕੋਲ ਆਈਡਲ ਵੀ ਹੈ
ਵਾਰਿਸ ਪੰਜਾਬ ਦੇ, ਤੁਸੀਂ ਕਿਹਾ ਵੀ ਅਸੀਂ ਪੰਜਾਬ ਦੇ ਵਾਰਿਸ ਹਾਂ, ਕਿੰਨੀ ਦੂਰ ਹੁਣ ਅਸਲ ਵਾਰਿਸ ਬਣਨ ਤੋਂ?
ਜੀ। ਬਾਈ ਮੈਂ ਦੱਸਦਾ, ਮੇਰੇ 'ਚ ਖੂਨ ਮੇਰੇ ਪਿਓ ਪੰਜਾਬੀ ਦਾ, ਮੇਰੇ ਪਿਤਾ ਜੀ ਸਿੱਖ ਨੇ, ਮੇਰੇ ਸਾਰੀ ਫੈਮਿਲੀ, ਅਸੀਂ ਪੰਜਾਬੀਆਂ ਦੀ ਫੈਮਿਲੀ ਆ।
ਹੂੰ
ਇਸੇ ਦਰਦ ਕਰਕੇ ਮੈਂ ਉੱਥੇ ਜਾਂਦਾ ਨਾ, ਮੈਂ ਇਹ ਦਰਦ ਕਰਕੇ ਜਾਂਦਾ ਵੀ ਮੈਂ ਪੰਜਾਬ ਦਾ, ਇਸੇ ਦਰਦ ਕਰਕੇ ਜਾਂਦਾ। ਤੇ ਮੈਂ ਜਾਂਦਾ ਤਾਂ ਮੇਨ ਇਨਸਾਨੀਅਤ ਕਰਕੇ ਜਾਂਦਾ। ਮੈਂ ਸਭ ਤੋਂ ਪਹਿਲਾਂ ਇੱਕ ਗੱਲ ਕਰਦਾ ਵੀਰ ਮੇਰਾ, ਸਰੂਪ ਰੱਖਣ ਨਾਲ ਗੁੱਸਾ ਤੁਸੀਂ ਕਰੋਗੇ, ਸਰੂਪ ਰੱਖਣ ਨਾਲ, ਗਾਤਰੇ ਪਾਉਣ ਨਾਲ, ਲੰਬੇ ਚੋਲੇ ਪਾਉਣ ਨਾਲ ਕੁਝ ਨਹੀਂ ਹੁੰਦਾ। ਤੁਹਾਨੂੰ ਵੀ ਪਤਾ ਕੀ ਹੁੰਦਾ। ਗੁਰੂ ਨਾਨਕ ਸਾਹਿਬ ਨੇ ਬਾਣੀ ਦੇ ਵਿੱਚ ਲਿਖਤਾ, ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਪੱਗ, ਹਰ ਕੇ ਸੰਤ ਨਾ ਆਖੀਏ ਬਾਹ ਨਾਰਸ ਕੇ ਠੱਗ। ਤੇ ਉਹਨਾਂ ਠੱਗਾਂ ਤੋਂ ਤਾਂ ਅਸੀਂ ਅੱਜ ਤੱਕ ਆਜ਼ਾਦ ਨਹੀਂ ਹੋਏ।
ਪਰ ਜ਼ਰੂਰਤ ਤਾਂ ਮਹਿਸੂਸ ਕਰਦੇ ਹੋ, ਸਮਝਦੇ ਹੋ ਕਿ ਜ਼ਰੂਰਤ ਤਾਂ ਹੈਗੀ?
ਬਿਲਕੁਲ ਭਾਜੀ, ਇੱਕ ਧਰਮ ਦਾ ਵਿਸ਼ੇਸ਼ ਹੋਣ ਵਾਸਤੇ ਜਾਂ ਜੋ ਵੀ ਇੱਕ ਗੁਰੂ ਸਾਹਿਬ ਨਾਲ ਜੁੜਨ ਵਾਸਤੇ ਸਰੂਪ ਬਹੁਤ ਜ਼ਰੂਰੀ ਹੈ। ਮਹਾਰਾਜ ਕਿਰਪਾ ਕਰਨਗੇ, ਜ਼ਰੂਰ ਜੁੜਾਂਗੇ।
ਕੀ ਪਤਾ ਕਿਹਦੇ ਤੋਂ ਸੇਵਾ ਲੈ ਲੈਣੀ ਮਹਾਰਾਜ ਨੇ, ਕੀ ਪਤਾ ਮੇਰੇ ਤੋਂ ਕੋਈ ਸੇਵਾ ਲੈ ਲੈਣ, ਦੇ ਦਿਆਂਗੇ ਲੋੜ ਪਈ ਤਾਂ। ਇੱਕ ਛੋਟੀ ਜਿਹੀ ਬੇਨਤੀ ਤੁਹਾਡੇ ਚੈਨਲ ਤੋਂ ਮੈਂ ਕਰਨਾ ਚਾਹੁੰਦਾ, ਗੁੱਸਾ ਨਾ ਕਰਿਓ ਕੋਈ ਵੀ, ਜੇ ਕਿਸੇ ਨੂੰ ਮਾੜੀ ਲੱਗੇ ਮੈਨੂੰ ਕਹਿ ਦਿਓ। ਉਰੇ ਵੀਰ ਜੀ ਹੁਣੀ ਆਏ, ਬਹੁਤ ਵਧੀਆ ਗੱਲ ਆ, ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ, ਜਗਾਉਣਾ ਬਹੁਤ ਵਧੀਆ ਗੱਲ ਹੈ। ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਆ, ਧਰਨੇ ਤੋਂ ਅਸੀਂ ਇੱਥੇ ਆ ਗਏ, ਸਾਡਾ ਕੰਮ ਹੁੰਦਾ ਅਸੀਂ ਤਾਂ ਇੱਥੇ ਆਉਂਦੇ ਆ। ਇਹ ਗੱਲ ਵੀ ਮੈਂ ਇੱਥੇ ਚੈਨਲ ਤੇ ਮੰਨਦਾ ਵੀ ਅਸੀਂ ਇੱਥੇ ਹੁੰਨੇ ਆ, ਪਰ ਆਪਦਾ ਫਰਜ਼ ਉੱਥੇ ਪੂਰਾ ਕਰਕੇ ਅਸੀਂ ਫੇਰ ਇੱਥੇ ਵੀ ਆਉਂਦੇ ਆ, ਉਹ ਵੀ ਕਰਦੇ ਆ, ਅਸੀਂ ਕੰਮ ਵੀ ਕਰਦੇ ਆ, ਧਰਨੇ 'ਚ ਵੀ ਜਾਂਦੇ ਹਾਂ, ਅਸੀਂ ਉਰੇ ਵੀ ਆਉਂਦੇ ਆ।
ਕੰਮ ਤਾਂ ਕਰਨਾ ਹੀ ਹੈ।
ਵੀਰ ਮੇਰਾ ਸਾਰਿਆਂ ਨੂੰ ਬੇਨਤੀ ਹੈ, ਟਰੈਕਟਰਾਂ ਦੇ ਟਰੈਕਟਰਾਂ ਦੇ ਅੱਗੇ ਨਿਸ਼ਾਨ ਸਾਹਿਬ ਲਾ ਕੇ ਨੀਲੇ ਤੇ ਪੀਲੇ ਸੰਤ ਜਰਨੈਲ ਸਿੰਘ ਜੀ ਦੀ ਪਿੱਛੇ ਫੋਟੋ ਲਾ ਕੇ ਵੀਰ ਮੇਰਾ ਇੱਥੇ ਆ ਕੇ ਗੇੜੀਆਂ ਨਾ ਮਾਰਿਆ ਕਰੋ। ਥ੍ਰੀ ਬੀ ਟੂ ਦੇ ਵਿੱਚ ਮੇਰੇ ਵਰਗੇ ਕੰਜਰ ਚੰਗੇ ਲੱਗਦੇ ਆ, ਸਿਰ ਤੇ ਪੱਗਾਂ ਬੰਨ੍ਹ ਕੇ ਤੁਸੀਂ ਟਰੈਕਟਰਾਂ ਤੇ ਜਲੂਸ ਕੱਢਦੇ ਚੰਗੇ ਨਹੀਂ ਲੱਗਦੇ।
ਬਿਲਕੁਲ ਸਹੀ ਗੱਲ, ਵੈਰੀ ਗੁੱਡ,
ਸਾਫ ਸੁਥਰੀ ਜੀ ਗੱਲ ਹੈ ਵੀਰ ਜੀ। ਪਰਸੋਂ ਉਰੇ ਦੋ ਟਰੈਕਟਰ, ਅੱਗੇ ਨੀਲਾ ਨਿਸ਼ਾਨ ਸਾਹਿਬ ਹੈ, ਪੀਲਾ ਨਿਸ਼ਾਨ ਸਾਹਿਬ ਹੈ, ਪਿੱਛੇ ਸੰਤਾਂ ਦੀ ਤਸਵੀਰ ਲੱਗੀ ਹੈ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ, ਉੱਚੀ ਉੱਚੀ ਗਾਣੇ ਲੱਗੇ ਨੇ। ਗਾਣੇ ਕਿਹੜੇ? ਚਲੋ ਆਹੀ ਲੱਗੇ ਵੀ ਪੰਥ ਆਜ਼ਾਦ ਕਰਾਉਣਾ ਜਾਂ ਜਿੱਦਾਂ ਵੀ ਇਹ ਗਾਣੇ ਲੱਗੇ ਆ। ਪਰ ਵੀਰ ਮੇਰੇ ਇੱਥੇ ਰੇਸਾਂ ਦੇ ਰਹੇ ਹੋ ਯਾਰ, ਇਹ ਕਿੱਥੋਂ ਦਾ ਕਾਨੂੰਨ ਹੈ?
ਸਹੀ ਗੱਲ ਹੈ।
ਇਹ ਕਿੱਥੋਂ ਦਾ? ਤੁਸੀਂ ਕਿਹਨੂੰ ਜਗਾ ਰਹੇ ਹੋ? ਆ ਵੀਰ ਆਏ ਆ, ਵਧੀਆ, ਇਹ ਜਗਾ ਰਹੇ ਆ। ਇਹ ਅਸੀਂ ਖੜ ਕੇ ਗੱਲ ਕਰ ਸਕਦੇ ਹਾਂ ਕਿਸੇ ਨਾਲ। ਯਾਰ ਟਰੈਕਟਰਾਂ ਤੁਸੀਂ ਰੇਸਾਂ ਦਿੰਦੇ ਹੋ, ਇੱਕ ਬੰਦੇ ਨਾਲ ਇੱਥੇ ਮੈਂ ਲੜ ਪਿਆ, ਉਹ ਕਹਿੰਦਾ ਯਾਰ ਇਸ ਹਿਸਾਬ ਨਾਲ ਬੰਦੀ ਸਿੰਘ ਆਜ਼ਾਦ ਕਰਾ ਲੈਣਗੇ ਤਾਂ ਆਪਦੇ ਪੰਥ ਦਾ ਜਲੂਸ ਕੱਢਦੇ ਆ। ਹਿੰਦੂ ਧਰਮ ਦਾ ਬੰਦਾ ਇਹ ਗੱਲ ਕਹਿ ਕੇ ਗਿਆ ਭਾਜੀ ਮੈਨੂੰ, ਮੈਂ ਸੌਰੀ ਮਾਫ ਕਰਿਓ, ਮੈਂ ਧਰਮ ਦੀ ਗੱਲ ਨਹੀਂ ਕਦੇ ਕਰਦਾ ਹੁੰਦਾ ਵੀ ਹਿੰਦੂ ਸਿੱਖ ਸਭ ਇੱਕੋ ਹੀ ਆ ਭਾਜੀ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ, ਸਭ ਅਸੀਂ ਇੱਕੋ ਹੀ ਆ ਭਾਜੀ, ਇੱਕੋ ਹੀ ਖੂਨ ਆ ਸਾਡੇ ਸਾਰਿਆਂ ਦੇ ਵਿੱਚ। ਪਰ ਹਿੰਦੂ ਧਰਮ ਦਾ ਬੰਦਾ ਇਹ ਗੱਲ ਕਹਿ ਕੇ ਗਿਆ ਯਾਰ ਤੁਸੀਂ ਇੱਦਾਂ ਬੰਦੀ ਸਿੰਘ ਰਿਹਾ ਕਰਾ ਲਓਗੇ, ਤੁਸੀਂ ਆਉਨੇ ਉੱਥੇ ਹੋ, ਗੇੜੀਆਂ ਤੁਸੀਂ ਇੱਥੇ ਆ ਕੇ ਮਾਰਦੇ ਹੋ। ਬੇਨਤੀ ਇਹ ਆ ਜਰੂਰ ਆਇਆ ਕਰੋ, ਮੋਰਚੇ 'ਚ ਬਹੁਤ ਸਵਾਗਤ ਹੈ। ਥ੍ਰੀ ਬੀ ਟੂ ਆ ਕੇ ਬਾਈ ਜੇ ਆਉਣਾ ਹੁੰਦਾ, ਗੇੜੀ ਵੀ ਮਾਰਨੀ ਹੁੰਦੀ ਆ, ਉਰੇ ਆ ਕੇ ਜੋ ਵੀ ਕਰਨਾ, ਟਰੈਕਟਰ ਭਾਵੇਂ ਦੋ ਕਿਲੋਮੀਟਰ ਪਿੱਛੇ ਰੋਕ ਕੇ ਆਇਆ ਕਰੋ ਵੀ ਇਹ ਨਾ ਪਤਾ ਲੱਗੇ ਵੀ ਧਰਨੇ 'ਚ ਆਏ ਆ।
ਗੱਲ ਹੀ ਇਹ ਰਹਿ ਗਈ ਵੀ ਕੱਲੀਆਂ ਸੋਸੇਬਾਜ਼ੀਆਂ ਰਹਿ ਗਈਆਂ, ਲੋਕਾਂ ਤੱਕ ਤਾਂ ਪਹੁੰਚੇ ਨਹੀਂ ਗਿਆ।
ਹਾਂ ਬਿਲਕੁਲ।
ਇੱਥੇ ਆਉਣਾ ਸੀ, ਅੱਜ ਅਸੀਂ ਆਇਆ, ਲੋਕਾਂ ਤੱਕ ਪਹੁੰਚਿਆ, ਇਹਨਾਂ ਨਾਲ ਗੱਲ ਕੀਤੀ ਬਾਈਆਂ ਨਾਲ। ਇੱਥੇ ਭਾਨੇ ਨੇ ਇਹ ਵੀ ਖੜ ਕੇ ਕਿਹਾ ਵੀ ਕੱਲਾ ਅਸੀਂ ਬੋਲਣ ਨਹੀਂ ਆਏ, ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇ ਕੇ ਜਾਵਾਂਗੇ, ਜੇ ਕਿਸੇ ਨੇ ਪੁੱਛਣਾ ਸਾਰੇ ਖੜੇ ਆ, ਭਾਨੇ ਨੇ ਕਿਹਾ। ਪਰ ਅਸੀਂ ਟਰੈਕਟਰਾਂ ਤੇ ਆ ਕੇ ਕੱਲਾ ਡੈਕ ਵਜਾ ਕੇ ਲੰਘੇ, ਉਹ ਤਾਂ ਬਾਈ ਹਰੇਕ ਹੀ ਸੁਣ ਲੈਂਦਾ, ਉਹਦੀ ਕੋਈ ਬਾਹਲੀ ਵੱਡੀ ਗੱਲ ਨਹੀਂ। ਐਵੇਂ ਬਦਨਾਮ ਨਾ ਕਰੋ, ਲੋਕਾਂ ਦੇ ਦਿਲਾਂ 'ਚ ਵਸੋ ਆ ਕੇ, ਲੋਕਾਂ ਨੂੰ ਦੱਸੋ ਬੰਦੀ ਸਿੰਘ ਕੌਣ ਹੈ, ਬੰਦੀ ਸਿੰਘਾਂ ਨੇ ਕੀ ਕੀਤਾ ਕੌਮ ਦੇ ਲਈ, ਬੰਦੀ ਸਿੰਘਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ, ਸਾਡੇ ਨਾਲ ਦੋਹਰਾ ਮਾਪਦੰਡ ਕਿਉਂ ਮਾਪਿਆ ਜਾ ਰਿਹਾ, ਕਾਨੂੰਨ ਸਾਡੇ ਲਈ ਕੁਝ ਹੋਰ ਬਣਾਤਾ, ਦੂਜਿਆਂ ਲਈ ਕੁਝ ਹੋਰ ਬਣਾਤਾ, ਇਹ ਦੱਸੋ ਆ ਕੇ।
ਬਾਈ ਦੂਜਿਆਂ ਲਈ ਕੁਝ ਹੋਰ ਕਾਨੂੰਨ ਭਾਜੀ ਜੇ ਲਾਗੂ ਹੁੰਦਾ ਨਾ, ਕਾਨੂੰਨ ਜੇ ਲਾਗੂ ਹੁੰਦਾ ਤੁਹਾਡੇ ਨਾਮ ਦੇ ਪਿੱਛੇ ਲਿਖੇ ਸਿੰਘ ਤੋਂ ਤੇ ਤੁਹਾਡੇ ਇੱਕ ਦਾੜੇ ਤੋਂ ਤੇ ਇੱਕ ਤੁਹਾਡੀ ਦਸਤਾਰ ਤੋਂ ਤੁਹਾਡੇ ਤੇ ਕਾਨੂੰਨ ਲਾਗੂ ਹੁੰਦਾ।
ਹਾਂ
ਜੇ ਕੋਈ ਫੰਡਰ ਬੰਦਾ ਇਹ ਗੱਲ ਕਹਿੰਦਾ ਵੀ ਮੈਂ ਹਿੰਦੂ ਰਾਸ਼ਟਰ ਬਣਾਉਣਾ, ਉਹਦੇ ਤੇ ਕੋਈ ਕਾਨੂੰਨ ਨਹੀਂ, ਉਹਨੂੰ ਸਿਕਿਉਰਿਟੀ ਦਿੱਤੀ ਜਾਊਗੀ।
ਹਾਂ ਬਿਲਕੁਲ
ਜੇ ਕੋਈ ਬਲਾਤਕਾਰੀ, ਇੱਕ ਮਿੰਟ ਵੀਰ ਜੀ ਅੱਗੇ ਆਇਓ ਤੁਸੀਂ ਵੀ, ਜੇ ਕੋਈ ਬਲਾਤਕਾਰੀ ਸਾਬਤ ਹੋ ਗਿਆ, ਜਿਹਦੇ ਤੇ ਖੂਨ ਦੇ ਪਰਚੇ ਚੱਲਦੇ ਆ, ਜਿਹਦੇ ਕਰਕੇ ਕਰੋੜਾਂ ਰੁਪਏ ਦਾ ਪੰਚਕੂਲੇ 'ਚ ਨੁਕਸਾਨ ਹੋਇਆ ਝੂਠੇ ਸੌਦੇ ਵਾਲਾ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ। ਉਹਦੇ ਵਿੱਚ ਗਲਤੀਆਂ ਵੀ ਬਾਈ ਸਾਡੀਆਂ, ਉਹਨਾਂ ਨੂੰ ਪਤਾ ਜੇ ਧਰਨੇ ਲਾਉਣਗੇ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਵਰਗੇ ਬਣਾ ਕੇ ਭੇਜੇ ਆ ਨਾ, ਜਿਨ੍ਹਾਂ ਨੂੰ ਇਹ ਆਪਦੇ ਭਰਾ ਸਮਝਦੇ ਆ, ਉਹਨਾਂ ਤੋਂ ਧਰਨੇ ਬਕਾਏ ਕਿਵੇਂ ਜਾਂਦੇ ਆ ਸਾਨੂੰ ਇਹ ਵੀ ਪਤਾ ਹੈ।
ਬਿਲਕੁਲ।
ਬਾਈ ਉਹਨਾਂ ਨੂੰ ਇਹ ਪਤਾ ਹੈ, ਧਰਨੇ ਲਾਣ ਦਿਓ, ਉਹਨਾਂ ਦੇ ਕੰਨ ਤੇ ਜੂੰ ਕਿਉਂ ਨਹੀਂ ਰੇਂਗਦੀ? ਉਹਨਾਂ ਨੂੰ ਪਤਾ ਮਹੀਨਾ ਦੋ ਮਹੀਨਾ ਧਰਨੇ ਲਾਣ ਦਿਓ, ਇਹਨਾਂ ਦੇ ਭਰਾ ਜਿਹੜੇ ਸਾਡੇ ਪਹਿਲਾਂ ਤੋਂ ਭਰਾ ਨੇ ਉਹਨਾਂ ਨੂੰ ਵਿੱਚ ਭੇਜਾਂਗੇ, ਜਾ ਕੇ ਗੱਲਬਾਤ।
ਇਸ ਵਾਰੀ ਜੇ ਇਸ ਵਾਰੀ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਕਾਮਯਾਬ ਨਹੀਂ ਹੋਣ ਦਓਗੇ, ਇਸ ਇਸ ਗੱਲ ਦੇ ਲਈ ਕੀ ਕਰ ਰਹੇ ਹੋ?
ਨੌਜਵਾਨੀ ਨੇ ਭਾਜੀ ਛੱਬੀ ਜਨਵਰੀ ਤੇ ਬੜਾ ਭਰਵਾਂ ਹੁੰਗਾਰਾ ਦਿੱਤਾ। ਤੁਸੀਂ ਸਾਰੇ ਜਣੇ ਇੱਥੇ ਸੀ, ਤੁਹਾਡੇ ਦਰਸ਼ਨ ਮੈਂ ਕੀਤੇ, ਪਰ ਮੈਂ ਅੱਗੇ ਨਹੀਂ ਆਉਣਾ ਚਾਹੁੰਦਾ, ਹਮੇਸ਼ਾ ਮੈਂ ਪਿੱਛੇ ਰਹਿ ਕੇ ਗੱਲ ਕਰਦਾ ਹੁੰਨਾ, ਕਿਉਂਕਿ ਘਰ ਦੀਆਂ ਮਜਬੂਰੀਆਂ ਤੇ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ, ਉਹ ਅਸੀਂ ਛੱਡਣਾ ਵੀ ਨਹੀਂ ਚਾਹੁੰਦੇ। ਮਹਾਰਾਜ ਨੇ ਇਹ ਵੀ ਦੱਸਿਆ ਵੀ ਆਪ ਦਾ ਪਰਿਵਾਰ ਵੀ ਚਲਾਓ। ਕਹਿਣ ਦਾ ਮਤਲਬ ਇਹ ਹੈ ਭਾਜੀ ਵੀ ਜੇ ਤੁਸੀਂ ਨੌਜਵਾਨੀ ਦੀ ਗੱਲ ਕਰੋ ਜਾਂ ਤੁਸੀਂ ਗੱਲ ਕਰੋ ਵੀ ਉੱਥੇ ਆ ਕੇ ਕੌਣ ਆਣਾ ਆ ਰਿਹਾ, ਕਿਹਨੂੰ ਨਹੀਂ ਆਉਣ ਦੇਵਾਂਗੇ, ਨੌਜਵਾਨੀ ਨੇ ਛੱਬੀ ਜਨਵਰੀ ਤੇ ਦਿਖਾਤਾ ਵੀ ਸਾਡੇ 'ਚ ਖੂਨ ਪੰਜਾਬੀਆਂ ਦਾ ਹੀ ਹੈ। ਨੌਜਵਾਨੀ ਬਹੁਤ ਘੱਟ ਸੀ ਬਾਈ ਉਰੇ, ਤੇ ਜਿਹੜੀ ਇਹਨਾਂ ਦੀ ਆਪਦੀ ਰਿਪੋਰਟ ਇਹਨਾਂ ਨੂੰ ਪਤਾ ਹੀ ਹੈ। ਨੌਜਵਾਨੀ ਇਹ ਨਹੀਂ ਚਾਹੁੰਦੀ ਹੁਣ ਵੀ ਸਾਨੂੰ ਕੋਈ। ਜੇ ਇੱਕ ਗੱਲ ਹੋਰ ਭਾਜੀ, ਉਦਣ ਅਸੀਂ ਮੋਰਚੇ ਤੇ ਬੈਠੇ ਇੱਕ ਗੱਲ ਮੈਂ ਕਹੀ ਤਾਂ ਨਿਹੰਗ ਸਿੰਘ ਨੇ ਗੁੱਸਾ ਕੀਤਾ। ਉਹ ਸੱਚ ਦਾ ਗੁੱਸਾ ਲੱਗਦਾ ਹੁੰਦਾ। ਮੈਂ ਦੱਸਦਾ ਤੁਹਾਨੂੰ, ਇਹ ਮੋਰਚੇ ਤੋਂ ਜੇ ਸਾਨੂੰ ਕੋਈ ਪ੍ਰਾਪਤੀ ਨਹੀਂ ਹੁੰਦੀ ਨਾ ਵੀਰ ਮੇਰਾ, ਜੇ ਮੋਰਚੇ ਤੋਂ ਪ੍ਰਾਪਤੀ ਨਹੀਂ ਹੁੰਦੀ, ਜੇ ਬਰਗਾੜੀ ਮੋਰਚੇ ਵਾਲੀ ਇੱਥੇ ਗੱਲ ਹੋਈ ਜਾਂ ਕੋਈ ਮੋਰਚਾ ਵੇਚਿਆ ਗਿਆ, ਤਾਂ ਆਉਣ ਵਾਲੀਆਂ ਪੰਜਾਹ ਸਾਲ ਤੱਕ, ਦੋ ਪੀੜ੍ਹੀਆਂ ਤੱਕ ਨੌਜਵਾਨੀ ਨੇ ਸਾਡੇ ਨਾਲ ਨਹੀਂ ਜੁੜਨਾ।
ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਨਾਲ ਨਹੀਂ ਜੁੜਨਾ। ਆਹ ਮੋਰਚੇ ਤੋਂ ਸਾਡਾ ਵਜੂਦ ਪਤਾ ਲੱਗਣਾ, ਉਹ ਮੋਰਚੇ ਤੋਂ ਸਾਡਾ ਵਜੂਦ ਨਹੀਂ ਪਤਾ ਲੱਗਿਆ।
ਹਾਂ।
ਉਹ ਤਾਂ ਕਹਿੰਦੇ ਕਿਸਾਨਾਂ ਨੇ ਲਾਇਆ ਸੀ, ਉਹ ਕਮਲੇ, ਉਹ ਆ ਪੰਜਾਬੀਆਂ ਨੇ ਲਾਇਆ।
ਹੂੰ ਹਾਂ।
ਇੱਥੋਂ ਸਾਡਾ ਵਜੂਦ ਪਤਾ ਲੱਗਣਾ, ਤੇ ਸਾਡਾ ਵਜੂਦ ਜੇ ਅਸੀਂ ਦਿਖਾਉਣਾ ਤਾਂ ਵੀਰ ਮੇਰਾ ਮੈਂ ਇਹੀ ਗੱਲ ਕਹੂੰਗਾ, ਜ਼ਰੂਰ ਆਓ।